ਹੈਲੋ, ਹਾਂਜੀ, ਆਜੋ ਅਸੀਂ ਤੁਹਾਨੂੰ ਦਿਖਾਈਏ ਵੀ ਸੈਂਡਵਿਚ ਬਣਾਉਣੇ ਨੇ। ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਹਰੀ ਮਿਰਚ, ਖੀਰੇ ਉਹਦੇ ਲਈ ਲਏ ਨੇ। ਦੇਖੋ, ਦੋ ਪੈਕੇਟ ਬ੍ਰੈਡਾਂ ਦੇ ਨੇ। ਬਰਾਊਨ ਬ੍ਰੈਡ ਲੈ ਸਕਦੇ ਹੋ ਤੁਸੀਂ, ਦੂਜੇ ਵੀ ਲੈ ਸਕਦੇ ਹੋ, ਤੁਹਾਡੀ ਚੋਇਸ ਹੈ। ਇੱਕ ਸੌਸ ਅਤੇ ਇੱਕ ਜਿਹੜਾ ਚੀਜ਼ ਦੀਆਂ ਸਲਾਈਸਿਸ ਹੁੰਦੀਆਂ ਨੇ, ਉਹ ਲਿਆ ਇੱਕ ਪੈਕੇਟ। ਅਤੇ ਇੱਕ ਲਿਆ ਮੱਖਣ ਆਪਾਂ ਘਰ ਦਾ ਬਣਾਇਆ ਹੋਇਆ ਤਾਜ਼ਾ ਮੱਖਣ ਸੀ। ਕਈ ਮਿਓਨੀਜ਼ ਵੀ ਪਾ ਲੈਂਦੇ ਨੇ, ਆਪਣੀ ਚੋਇਸ ਹੈ। ਇਹ ਕੱਦੂਕਸ ਹੈ, ਦੂਜਾ ਕੱਦੂਕਸ ਨਹੀਂ ਲੈਣਾ, ਵੀ ਬਿਲਕੁਲ ਬਰੀਕ ਉਹ ਹੋਵੇ। ਇਹ ਥੋੜ੍ਹਾ ਜਿਵੇਂ ਆਪਾਂ ਚਿਪਸ ਬਣਾਉਂਦੇ ਆ ਉਸ ਤਰ੍ਹਾਂ ਹੋਊਗਾ। ਖੀਰਾ ਕੱਦੂਕਸ ਕਰ ਲਓ। ਦੇਖੋ ਕਿੰਨੇ ਵਧੀਆ, ਬਹੁਤ ਬਰੀਕ ਬਰੀਕ ਉਹ ਹੋਣਗੇ ਇਹਦੇ। ਦੇਖੋ, ਉਸ ਤੋਂ ਬਾਅਦ ਸ਼ਿਮਲਾ ਮਿਰਚ ਕਰ ਲਓ ਐਵੇਂ ਹੀ ਕੱਦੂਕਸ। ਹਾਂਜੀ, ਪਿਆਜ਼ ਵੀ ਐਵੇਂ ਹੀ ਕਰਨਾ। ਇਹ ਐਵੇਂ ਬਰੀਕ ਬਰੀਕ ਹੋ ਜਾਊਗਾ ਜਿਵੇਂ ਸਲਾਈਸਿਸ ਦੀ ਤਰ੍ਹਾਂ। ਫਿਰ ਟਮਾਟਰ, ਟਮਾਟਰ ਥੋੜ੍ਹਾ ਔਖਾ ਹੋਇਆ। ਸ਼ਿਮਲਾ ਮਿਰਚ, ਖੀਰਾ, ਹਰੀ ਮਿਰਚ, ਟਮਾਟਰ ਅਤੇ ਪਿਆਜ਼। ਦੇਖੋ, ਕਾਲੀ ਮਿਰਚ ਹੁਣ ਇਹਨਾਂ ਉੱਪਰ ਪਾ ਲਓ ਥੋੜ੍ਹੀ ਵੀ, ਬਸ ਬਹੁਤ ਘੱਟ ਉਹ 'ਚ ਪਾਉਣੀ ਹੈ, ਜ਼ਿਆਦਾ ਨਹੀਂ ਪਾਉਣੀ। ਨਮਕ ਪਾ ਲਓ, ਸੇਂਧਾ ਨਮਕ ਯੂਜ਼ ਕਰਦੇ ਹਾਂ ਆਪਾਂ। ਜਿੰਨਾ ਕੁ ਤੁਹਾਨੂੰ ਪਸੰਦ ਹੈ, ਜ਼ਿਆਦਾ ਪਾਉਣਾ ਜ਼ਿਆਦਾ ਵੀ ਪਾ ਸਕਦੇ ਹੋ। ਦੇਖੋ, ਹੁਣ ਆਪਾਂ ਇੱਕ ਬ੍ਰੈਡ ਲੈ ਲਈ। ਬ੍ਰੈਡ ਦੇ ਉੱਪਰ ਮੱਖਣ ਲਗਾ ਲੈਣਾ। ਤਾਜ਼ਾ ਮੱਖਣ ਸੀ, ਵਧੀਆ ਸੀ ਵੀ ਕਈ ਵਾਰ ਫਰਿੱਜ 'ਚ ਰੱਖਿਆ ਹੋਇਆ ਥੋੜ੍ਹਾ ਹਾਰਡ ਵੀ ਹੋ ਜਾਂਦਾ। ਹੁਣ ਇਹਦੇ ਉੱਪਰ ਸੌਸ ਪਾਤੀ ਅਤੇ ਇਹ ਸਾਰਾ ਮਟੀਰੀਅਲ ਪਾਤਾ। ਇਹ ਦੇਖੋ, ਉੱਪਰ ਦੂਜੀ ਬ੍ਰੈਡ ਲਗਾ ਕੇ ਇਹਨੂੰ ਤੁਸੀਂ ਤਵੇ ਪਰ ਵੀ ਬਣਾ ਸਕਦੇ ਹੋ ਅਤੇ ਮੇਕਰ 'ਚ ਵੀ ਬਣਾ ਸਕਦੇ ਹੋ, ਤੁਹਾਡੀ ਚੋਇਸ ਹੈ। ਇਹ ਦੇਖੋ, ਰੈਡੀ ਹੈ ਜੀ ਸੈਂਡਵਿਚ। ਖਾਓ ਗਰਮਾ ਗਰਮ ਸੈਂਡਵਿਚ। Thank you.